ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਮਾਛੀਕੇ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਨਗ ਲੈ ਕੇ ਆਏ ਆ ਜੀ, ਦੋਨੇ ਹੀ ਤੋਕੜ ਆ। ਡਿਟੇਲ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ। ਮੈਂ ਹਰੇਕ ਵੀਡੀਓ 'ਚ ਕਹਿਣਾ ਹੁੰਦਾ ਬਈ ਤੁਸੀਂ ਪੈਸੇ ਲਾਉਣੇ ਹੁੰਦੇ ਆ, ਆਪਦੀ ਦੋ ਟਾਈਮ ਚਾਰ ਟਾਈਮ ਤਸੱਲੀ ਜ਼ਰੂਰ ਕਰ ਲਿਆ ਕਰੋ, ਕਿਉਂਕਿ ਬਾਅਦ 'ਚ ਲਾਂਭੇ ਦਾ ਕੋਈ ਫਾਇਦਾ ਨਹੀਂ ਹੁੰਦਾ ਜੀ। ਪਹਿਲਾਂ ਤਸੱਲੀ ਕੀਤੀ ਚੰਗੀ ਹੁੰਦੀ ਆ। ਆਜੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਖੁਸ਼ਕੀਰਤ ਸਿੰਘ, ਪਿੰਡ ਮਾਸੀਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ ਵੀਰੇ ਅਠਾਨਵੇਂ ਸੱਤ ਸੌ ਉਨਾਨਵੇਂ ਚੌਵੀ ਚਾਰ ਸੌ ਤਿੰਨ ਬਈ।
ਠੀਕ ਹੈ ਵੀਰੇ, ਦੋ ਨਗ ਆ ਜੀ।
ਹਾਂਜੀ, ਦੋ ਨਗ ਜੀ।
ਇਧਰੋਂ ਡੱਬੀ ਵੈੜ ਤੋਂ ਸ਼ੁਰੂ ਕਰਦੇ ਆਂ ਜੀ। ਸੂਆ ਕਿੰਨਵਾਂ ਵੀਰੇ?
ਸੂਆ ਬਈ ਹੋਊਗੀ ਦੂਜਾ ਕ।
ਠੀਕ ਆ, ਕਦੋਂ ਸੂਈ ਆ ਪਤਾ ਜੀ?
ਹਾਂ, ਸੂਈ ਤੋਂ ਨਹੀਂ ਆਪਾਂ ਨੂੰ ਪਤਾ ਬਈ।
ਆਪਣੀ ਖਰੀਦੀ ਹੋਈ ਆ।
ਹਾਂ, ਆਪਣੀ ਖਰੀਦੀ ਵੀ ਆ ਬਈ।
ਦੁੱਧ ਕਿੰਨਾ ਜੁਖਾ ਦਾਂਗੇ ਆਪਾਂ?
ਦੁੱਧ ਬਈ ਹਨਾ ਕਹਿਣ ਨੂੰ ਆਪਾਂ ਅੱਠ ਕਹਿ ਦਿੰਦੇ ਆ ਯਾਰ, ਸੱਤ ਕਿਲੋ ਭਾਵਾਂ ਦੀ ਆਪਣੇ ਘਰੇ ਚਾਰ ਟਾਈਮ ਚੋਲੇ ਬਈ ਹਨਾ, ਗੇਟੋਂ ਬਾਹਰ ਕੋਈ ਗਾਰੰਟੀ ਨਹੀਂ, ਭਾਵੇਂ ਤੀ ਇੱਥੇ ਯਾਰ ਦਸ ਡੰਗ ਚੋਲੇ ਯਾਰ।
ਹਾਂਜੀ, ਇੱਥੇ ਆਪਣੀ ਘਰ ਦੀ ਘਰੇ ਸੱਤ ਕਿਲੋ ਗਾਰੰਟੀ ਆ।
ਹਾਂ ਹਾਂ, ਘਰੇ ਸੱਤ ਕਿਲੋ ਗਾਰੰਟੀ ਆ, ਭਾਵਾਂ ਦੀ ਲੀਟਰ ਮਾਰ ਲੈ ਅਗਲਾ।
ਠੀਕ ਆ, ਥਣਾ ਦੀ ਡਨ ਆ ਜੀ।
ਹੂੰ ਥਣਾਂ ਦੀ ਡਾਨਾ ਬਈ, ਆਹ ਥਣ ਚ ਮੈਨੂੰ ਲੱਗਦਾ ਯਾਰ ਚਾਰ ਪੰਜ ਧਾਰਾਂ ਘੱਟ ਹੋਣੀਆਂ ਵਾਲੇ ਚ।
ਆ ਜਿਹੜਾ ਮਾੜਾ ਜਿਹਾ ਚੜਾਉਂਦੀ ਆ ਜਿਹੜਾ ਉੱਨੀ ਕੀ।
ਹਾਂ ਹਾਂ, ਇਹ ਗੱਲ ਪਤਾ ਕੀ ਆ ਬਈ, ਉਹ ਚਾਹੁੰਦੇ ਸੀਗੇ ਮਸ਼ੀਨ ਨਾਲ ਬੈਠਣ ਤੇ ਹਨਾ ਆਪਾਂ ਹੱਥੀ ਚੋਂਦੇ ਆ ਤਾਂ ਪਤਾ ਲੱਗਦਾ ਬਈ ਉੱਥੋਂ।
ਅੱਛਾ, ਥੋੜਾ ਜਿਹਾ ਉੱਨੀ ਇੱਕੀ ਹੋ ਜਾ।
ਹਾਂ, ਉੱਨੀ ਇੱਕੀ ਆ ਬਾਲੀ।
ਬਾਕੀ ਜਿਹੜਾ ਜਦੋਂ ਤੋਕੜ ਹੋ ਜਾਂਦਾ ਨਾ, ਮਾੜਾ ਮੋਟਾ ਟੇਡਾ ਫੇਡਾ ਹੋ ਹੀ ਜਾਂਦਾ ਹੁੰਦਾ।
ਹਾਂ ਹਾਂ, ਮਾੜਾ ਮੋਟਾ ਘੱਟ ਘੁੱਟ ਜਾਂਦਾ। ਹਾਂ ਵੀਰੇ, ਹਾਂ
ਠੀਕ ਆ, ਚਲੋ ਇਹ ਚ ਦੋ ਚਾਰ ਧਾਰਾਂ ਜਾਏ ਘੱਟ ਮੰਨ ਕੇ ਆ ਜਾਣ।
ਹਾਂ ਹਾਂ ਹਾਂ।
ਤੇ ਏ ਆਈ ਵਗੈਰਾ ਹੋਈ ਹੈ ਜੀ?
ਇਹ ਆਈ ਬਈ, ਉਹਨਾਂ ਨੇ ਕਿਹਾ ਗਾ ਮਹੀਨਾ ਕੁ ਹੋਇਆ ਬਈ, ਦੱਸਿਆ ਇਹ ਆਈ ਹੋਈ ਨੂੰ ਇਹਦੇ।
ਆਪਾਂ ਖਾਲੀ ਦੇਣੇ,
ਹਾਂ, ਆਪਾਂ ਖਾਲੀ ਕਹਿ ਕੇ ਦੇਣੀ ਆ, ਖਾਲੀ ਕਹਿ ਕੇ ਲੈਂਦੀ ਆ।
ਤੋੜ ਕੇ ਦਿਖਾ ਦੀ ਵੀਰੇ।
ਤੋੜ ਕੇ
ਸੂਆ ਬਾਈ ਦੱਸਦਾ ਕਿ ਦੂਜਾ ਸੂਈ ਆ। ਬਾਕੀ ਵੀਰੇ ਬਾਈ ਦਾ ਮਾਲ ਨਾ ਖਰੀਦਿਆ ਹੀ ਹੁੰਦਾ, ਕੋਈ ਘਰ ਦਾ ਮਾਲ ਨਹੀਂ ਹੁੰਦਾ। ਦੁੱਧ ਅੱਠ ਆ, ਸੱਤ ਕਿਲੋ ਬਾਈ ਕਹਿੰਦਾ ਮੇਰੇ ਘਰੇ ਜੋਕ ਕੇ ਲੈ ਜਾਓ। ਹੁਣ ਤਸੱਲੀ ਪਰਖ ਤੁਸੀਂ ਕਰਨੀ ਆ, ਦੋ ਟਾਈਮ ਚਾਰ ਟਾਈਮ ਛੇ ਟਾਈਮ ਚਵਾਈ ਕਰ ਸਕਦਾ। ਵੱਡੀ ਵਹਿੜ ਆ ਵੀਰੇ, ਕੋਈ ਐਂ ਛੋਟੀ ਨਹੀਂ, ਵੱਡੀ ਵਹਿੜ ਆ ਵੀਰੇ, ਕੋਈ ਛੋਟੀ ਨਹੀਂ। ਬਾਕੀ ਹਵਾਨੇ ਤੇ ਬਰੀਕ ਬਰੀਕ ਵੇਂਜ ਚੈੱਕ ਕਰ ਸਕਦੇ ਹੋ, ਲੈ ਚੱਲਿਓ ਵੀਰੇ। ਕੱਦ ਬੈੱਡ ਦੀ ਪੂਰੀ ਚੰਗੀ ਆ ਜੀ। ਜਿਹੜਾ ਵੀਰੇ ਥਣ ਚੋਂ ਧਾਰਾਂ ਗਿਣਤੀ ਦੀਆਂ ਸਹੀ ਕਿੰਨੀਆਂ ਘੱਟ ਹੋਣਗੀਆਂ ਜੀ?
ਬਈ ਯਾਰ ਭਾਵਾਂ ਦੀ ਯਾਰ ਤਿਲ ਮੰਨ ਕੀ ਆ ਜੇ ਅਗਲਾ।
ਤਿਲ ਮੰਨ ਕੇ ਅੱਜ ਇਹ ਵੀ ਗੱਲ ਬਾਈ ਦੀ ਸਹੀ ਆ ਬਈ, ਕੱਲ ਨੂੰ ਲਾਂਭਾ ਆਉਂਦਾ ਤੁਸੀਂ ਤਿਲ ਮੰਨ ਕੇ ਹੀ ਆਇਓ ਬਈ, ਤਿਲ ਹੀ ਆ।
ਹਾਂ, ਤਿਲ ਮੰਨ ਕੀ ਆ। ਹਾਂ ਹਾਂ, ਕੱਲ ਨੂੰ ਲੰਬ।
ਥਣ ਚੱਲਦਾ, ਥਣ 'ਚ ਕੋਈ ਦਿੱਕਤ ਨਹੀਂ ਗੀ।
ਹਾਂ ਹਾਂ,
ਧਾਰਾਂ ਘੱਟ ਨੇ ਕਈ ਵੀਰਾਂ ਨੂੰ ਨਾ ਫਿਰ ਹੋ ਜਾਂਦਾ ਵਹਿਮ ਹੋ ਜਾਂਦਾ ਜੀ।
ਲੈ ਭਾਵਾਂ ਦੀ ਐਂ ਬਹਿ ਜਾ, ਲੈ ਠੰਡੀ ਸੀਲ ਪੂਰੀ ਫੁੱਲ ਆ।
ਬਾਕੀ ਚੈੱਕ ਕਰ ਸਕਦੇ ਹੋ, ਸੱਤ ਕਿਲੋ ਦੁੱਧ ਆਪਦਾ ਜੋਕ ਕੇ ਲੈ ਜਾਓ। ਜਾਇਜ਼ ਜੀ ਡਿਮਾਂਡ ਜਿਹੜੇ ਲੈਣਾ ਹੀ ਆ,
ਜਾਇਜ਼ ਵੀਰੇ ਮੁੱਲ ਹਨਾ ਬਾਈ ਹਜ਼ਾਰ ਰੁਪਈਆ ਕਰਦੇ ਆ, ਵੀਹ ਹਜ਼ਾਰ ਦੀ ਦੇ ਦਾਂਗੇ।
ਵੀਹ ਹਜ਼ਾਰ ਦੀ ਦੇ ਦਾਂਗੇ ਜੀ।
ਹਾਂ,
ਵੱਡੀ ਵੈੜ ਆ ਵੀਰੇ, ਵੀਹ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ ਜੀ। ਤੇ ਦੋ, ਠੀਕ ਆ, ਦੋ ਨੰਬਰ ਵੀਰੇ ਇਹਦਾ ਸੂਆ ਕਿੰਨਾ ਜੀ?
ਥਣ ਚੱਲਦਾ ਹੀ ਨਹੀਂ ਕੋਈ ਬਈ, ਥਣ ਨਹੀਂ ਚੱਲਦਾ। ਹਾਂ, ਇਹ ਬਈ ਹੋਊਗੀ ਯਾਰ ਦੂਜਾ ਕ, ਇਹ ਬੇਗੌਰੀ ਜੀ ਚੋਂ ਲਈ ਆ ਬਈ, ਬੈੜ ਬਹੁਤ ਚੰਗੀ ਆ ਨਾ।
ਠੀਕ ਆ, ਬਾਲੀ ਘੱਟ ਸੇਵਾ ਵਾਲੇ ਘਰੋਂ ਆਈ ਆ।
ਹਾਂ ਹਾਂ, ਠੰਡੀ ਸੀਲ ਫੁੱਲ ਆ ਬਈ।
ਕਿੰਨਾ ਕੁ ਦੁੱਧ ਹੋਊ ਇਹਦੇ ਥੱਲੇ?
ਇਹ ਥੱਲੇ ਛੇ ਕਿਲੋ ਹੋਊ ਯਾਰ ਦੁੱਧ।
ਛੇ ਕਿਲੋ ਹੋਊਗਾ ਜੀ।
ਹਾਂ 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 ਹਾਂ,
ਚਵਾਈ ਕਰਕੇ ਬਾਈ ਕਹਿੰਦਾ ਆਪਾਂ ਦਿਖਾ ਦਿੰਨੇ ਆ ਜੀ ਮਗਰਲੇ ਥਣਾਂ 'ਚ। ਤੇ ਆ ਟੈਮਕਣੇ ਤਾਂ ਵੈਸੇ ਹੀ ਆ ਜੀ।
ਇਹ ਤਾਂ ਉਹੀ ਆ ਬਈ ਵੈਸੇ, ਇਹਦਾ ਕੋਈ ਚੱਕਰ ਨਹੀਂ।
ਠੀਕ ਹੈ ਜੀ, ਤੋੜ ਕੇ ਦਿਖਾ ਦੀ ਵੀਰੇ।
ਲੈ ਨਾ ਚੱਲਦੇ ਆ, ਉਹ ਤਾਂ ਉਹੀ ਆ।
ਠੀਕ ਹੈ ਵੀਰੇ, ਠੀਕ ਹੈ ਵੀਰੇ।
ਹਾਂ,
ਬਹੁਤ ਘੱਟ ਸੇਵਾ। ਛੇ ਕਿਲੋ ਦੁੱਧ ਕੋਈ ਵੀ ਵੀਰ ਮੰਨ ਕੇ ਆ ਜੇ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦਾ ਜੀ। ਥਣਾ ਦੀ ਓਕੇ ਆ।
ਤਾਂ ਮਣ ਮਣ ਚੱਚੜ ਲੱਗੇ ਪਿਆ ਯਾਰ। ਇਹ ਇੱਕ ਬੈੜ ਅੱਜ ਹੀਟ ਚ ਵੀ ਹੈਗੀ।
ਠੀਕ ਆ, ਇਹ ਹੀਟ ਚ ਵੀ ਆ, ਉਹਦੇ ਨਾਲ ਵੀ ਉੱਨੀ ਇੱਕੀ ਹੋ ਜਾਂਦਾ ਜੀ।
ਹਾਂ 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 ਹਾਂ।
ਤੇ ਇਹਦਾ ਕਿੱਡਾ ਕੁ ਭਾਅ ਵੀਰੇ?
ਇਹ ਮੁੱਲ ਬਈ ਹਨਾ ਆਪਾਂ ਬਾਰਾਂ ਹਜ਼ਾਰ ਰੁਪਈਆ ਕਰਦੇ ਆ ਤੇ ਇਹ ਗਿਆਰਾਂ ਦੀ ਦੇ ਦਾਂਗੇ, ਬਾਕੀ ਮਾਨ ਤਾਨ ਕਰ ਦਾਂਗੇ ਮਾੜਾ ਮੋਟਾ ਵਿੱਚੋਂ।
ਹਾਂ, ਗਿਆਰਾਂ ਹਜ਼ਾਰ ਚੋਂ।
ਹਾਂ, ਗਿਆਰਾਂ ਹਜ਼ਾਰ ਚੋਂ ਵੀ ਕਰ ਦਾਂਗੇ।
ਠੀਕ ਆ, ਗਿਆਰਾਂ ਹਜ਼ਾਰ ਰੁਪਏ ਚ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ ਜੀ। ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਓ, ਬਹਿੜਾ ਦੋਨੇ ਹੀ ਚੰਗੀਆਂ। ਬਾਕੀ ਕੋਈ ਵੀ ਨਗ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।